ਬੇਬੇ, ਜੇ ਰੱਬ ਨੇ ਮੈਨੂੰ ਸੁੱਖ ਦੇਣਾ ਹੁੰਦਾ ਤਾਂ ਪਹਿਲਾਂ ਹੀ ਦੇ ਦਿੰਦਾ। ਉਹਨੇ ਮੇਰੇ ਕਰਮਾਂ 'ਚ ਸ਼ੁਰੂ ਤੋਂ ਹੀ ਦੁੱਖ ਲਿਖਿਆ ਤੇ ਤੁਸੀਂ ਚਾਹੁੰਦੇ ਹੋ ਮੈਂ ਦੂਜਾ ਵਿਆਹ ਕਰਾ ਕੇ ਫਿਰ ਦੁਖੀ ਹੋਵਾਂ।
ਕੀ ਸੋਚੀ ਜਾਂਦੀ ਆ?
ਮੈਂ ਤਾਂ ਕੁਛ ਨਹੀਂ ਸੋਚ ਰਹੀ ਭਾਬੀ, ਮੈਂ ਇਹ ਸੋਚੀ ਜਾਂਦੀ ਹਾਂ ਬੇਬੇ ਵੀ ਮੈਨੂੰ ਵਿਆਹ ਲਈ ਕਹਿ ਰਹੀ ਹੈ, ਤੁਸੀਂ ਵੀ, ਪਰ ਮੈਂ ਹਜੇ ਵਿਆਹ ਨਹੀਂ ਕਰਾਉਣਾ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਤੂੰ ਕਰਾਉਣਾ ਕਿਉਂ ਨਹੀਂ ਵਿਆਹ, ਐਂ ਦੱਸ।
ਭਾਬੀ, ਮੇਰਾ ਦਿਲ ਨਹੀਂ ਮੰਨਦਾ, ਬਾਕੀ ਜਿਵੇਂ ਤੁਹਾਨੂੰ ਲੱਗਦਾ ਠੀਕ ਤੁਸੀਂ ਕਰ ਲਓ।
ਸੁੱਖ, ਤੈਨੂੰ ਵੀ ਪਤਾ ਸਾਡੇ ਲਈ ਵੀ ਬਹੁਤ ਔਖਾ ਹੈ ਨਾ, ਸਾਰੀ ਜ਼ਿੰਦਗੀ ਤੂੰ ਕਿਵੇਂ ਕੱਢੇਂਗੀ? ਗੱਲ ਕਰੂੰਗੀ ਉਹਨਾਂ ਨਾਲ ਨਿੰਮੋ ਬਾਰੇ ਵੀ ਆਪਣੇ ਕੋਲ ਰਹੂ ਜਾਂ ਉਹਨਾਂ ਕੋਲ ਜਾਂ ਬੇਬੇ ਰੱਖੂਗੀ?
ਨਹੀਂ, ਬੇਬੇ ਨੇ ਐਂ ਕਿਹਾ ਸੀ, ਕਹਿੰਦੀ ਨਿੰਮੋ ਨੂੰ ਤਾਂ ਮੈਂ ਰੱਖੂੰਗੀ ਜਿੰਨੇ ਚਿਰ ਮੈਂ ਬੈਠੀ ਹੈਗੀ, ਵੀ ਨਿੰਮੋ ਮੇਰੇ ਕੋਲੇ ਹੈਗੀ, ਠੀਕ ਹੈ। ਦੂਆ ਕਹਿੰਦੀ ਤੁਸੀਂ ਰੱਖ ਲਿਓ। ਮੈਂ ਕਿਹਾ ਕੋਈ ਗੱਲ ਨਹੀਂ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਦੱਸ ਬਾਪੂ, ਸਿਹਤਾਂ ਕਾਇਮ ਨੇ?
ਠੀਕ ਹੈ ਵੀਰਾ, ਤੂੰ ਦੱਸ।
ਲੈ ਬਾਪੂ, ਜਿਹੜੀ ਮੈਂ ਗੱਲ ਕਰੀ ਸੀ ਤੁਹਾਡੇ ਨਾਲ ਫੋਨ ਤੇ, ਉਹ ਗੱਲ ਮੈਂ ਅੱਜ ਉੱਧਰ ਕਰਕੇ ਆਇਆ ਕੁੜੀ ਵਾਲਾ ਕਣੀ।
ਹਾਂ, ਉਹ ਫੋਨ ਤੇ ਤਾਂ ਫੋਨ ਹੀ ਹੁੰਦਾ, ਹੁਣ ਤੂੰ ਆ ਗਿਆ, ਜਿਹੜੀ ਗੱਲਬਾਤ ਹੈ ਦੱਸ।
ਹਾਂ, ਤਾਂਹੀਓ ਮੈਂ ਉਹਨਾਂ ਨਾਲ ਵੀ ਫਿਰ ਲਵੇ ਬਹਿ ਕੇ ਗੱਲ ਕਰਕੇ ਆਇਆ।
ਠੀਕ ਹੈ।
ਫੋਨ ਤੇ ਤਾਂ ਤੈਨੂੰ ਪਤਾ ਫੋਨ ਵਾਲੀਆਂ ਗੱਲਾਂ ਹੁੰਦੀਆਂ ਨੇ ਨਾ, ਸੋ ਲੁੱਕ ਛਿਪ ਰੱਖਦਾ ਅਗਲਾ।
ਹਾਂ ਹਾਂ। ਹੂੰ।
ਤੇ ਬਾਪੂ ਹੁਣ ਦੇਖ, ਕੁੜੀ ਪਹਿਲਾਂ ਹੀ ਦੁੱਖਾਂ ਦੀ ਬਹੁਤ ਮਾਰੀ ਹੋਈ ਆ, ਠੀਕ ਹੈ।
ਅੱਛ-
ਸੋਨੂੰ ਵੀ ਪਤਾ ਹੈ, ਪਹਿਲਾਂ ਫੌਜੀ ਨੂੰ ਵਿਆਹੀ ਹੋਈ ਸੀ, ਫੌਜੀ ਦੇ ਐਂ ਕਰਕੇ ਤੁਹਾਨੂੰ ਪਤਾ ਡੈਥ ਹੋ ਗਈ, ਠੀਕ ਹੈ।
ਅੱਛਾ। ਠੀਕ ਹੈ, ਠੀਕ ਹੈ।
ਕੁੜੀ ਹੁਣ ਭਰਾ ਨੇ ਆਪਦੇ ਕੋਲ ਰੱਖੀ ਹੋਈ ਹੈ, ਠੀਕ ਹੈ।
ਅੱਛਾ।
ਗਾਹਾਂ ਉਹਦੇ ਦੋ ਜਵਾਕ ਵੀ ਨੇ, ਕੁੜੀ ਤੇ ਮੁੰਡਾ।
ਅੱਛਾ।
ਕੁੜੀ ਰੱਖੂਗੀ ਭਾਈ ਉਹਦੀ ਦਾਦੀ ਤੇ ਮੁੰਡਾ ਉਹਦਾ ਭਰਾ ਰੱਖੂਗਾ।
ਅੱਛਾ, ਬੱਚੇ ਜਾਣੇ ਦੋਨੇ ਰੱਖ ਲੈਣਗੇ।
ਦੋਨੇ ਬੱਚੇ ਉਹ ਰੱਖਣਗੇ।
ਠੀਕ ਹੈ।
ਤੇ ਇੱਕ ਗੱਲ ਹੋਰ ਕਹੀ ਆ ਉਹਨਾਂ ਨੇ, ਕੁੜੀ ਇੱਥੇ ਮਿਲਣ ਗਿਲਣ ਆਇਆ ਕਰੂਗੀ ਭਾਈ।
ਫਿਰ ਆ ਜਾ ਕਰੇ, ਫਿਰ ਸਾਨੂੰ ਕੀ ਇਤਰਾਜ਼?
ਹਾਂ, ਕੱਲ ਨੂੰ ਕਿਤੇ ਤੁਸੀਂ ਇਤਰਾਜ਼ ਕਰੋ ਹਨਾ ਵੀ ਭਾਈ ਉਹਨਾਂ ਨਾਲ ਸਾਡਾ ਕਿਹੜਾ ਕੋਈ ਲੈਣਾ ਦੇਣਾ ਹਨਾ।
ਹੂੰ, ਨਹੀਂ ਨਹੀਂ, ਬੱਚੇ ਜੇ ਆ ਜਾਣਗੇ, ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂ, ਕਿਉਂਕਿ ਕੁੜੀ ਦਾ ਮੋਹ ਆ ਜਿਹੜਾ ਉਹਦੀ ਮਾਂ ਚ ਹੈਗਾ, ਉਹ ਉਹਦੇ ਕੋਲੇ ਪਲੀ ਆ।
ਠੀਕ ਹੈ, ਠੀਕ।
ਮੁੰਡੇ ਦਾ ਮੋਹ ਆ ਉਹਦੇ ਮਾਮੇ ਚ ਆ, ਉਹ ਉਹਨਾਂ ਨੇ ਰੱਖਿਆ ਸੀਗਾ। ਤਾਂ ਕਰਕੇ ਕੁੜੀ ਆਪਦੀ ਮਾਂ ਦਾ ਥੋੜਾ ਜਿਹਾ ਵੱਧ ਕਰਦੀ ਹੈਗੀ।
ਨਹੀਂ ਸਾਨੂੰ ਕੋਈ ਗੱਲ ਨਹੀਂ, ਸਗੋਂ ਸਾਡਾ ਵੀ ਮਾੜਾ ਮੋਟਾ ਦਿਲ ਲੱਗ ਜਾਏ।
ਠੀਕ ਹੈ ਬਾਈ।
ਠੀਕ ਆ ਬਈ, ਜਿਵੇਂ ਬਾ- ਬਾਪੂ ਕਹਿੰਦੇ ਆ ਬਸ।
ਕਿਉਂ ਭਾਈ?
ਹਾਂ, ਕੱਲ ਨੂੰ ਕਿਤੇ ਤੁਸੀਂ ਹਨਾ ਉਹੀ ਗੱਲ ਇਤਰਾਜ਼ ਕਰੋ।
ਨਹੀਂ, ਕੱਲ ਕੱਲ ਨੂੰ ਕੋਈ ਕੱਲ ਨੂੰ ਤੂੰ ਕੋਈ ਇਤਰਾਜ਼ ਕਰੇ ਵੀ ਬਾਪੂ ਮੈਂ ਤਾਂ ਤੇਰੀ ਜੇਬ ਦਾ ਮਾਰਿਆ ਨਹੀਂ ਬੋਲਿਆ ਹੈ। ਜੇ ਕੋਈ ਗੱਲਬਾਤ ਹੈ ਨਾ, ਹੁਣ ਤੂੰ ਦੱਸ ਦੇ।
ਹਾਂ, ਹੁਣ ਭਾਈ ਖੁੱਲ ਕੇ ਦੱਸ ਦੋ ਗੱਲਬਾਤ ਹਨਾ, ਉਹੀ ਜਿਹੀ ਗੱਲ ਮੈਂ ਅਗਲੀ ਆ ਦੱਸ ਦੂੰ ਉਹਨਾਂ ਨੂੰ ਜਾ ਕੇ।
ਨਾ ਬਾਪੂ, ਅੱਜ ਜਿਵੇਂ ਤੂੰ ਕਹੇਗਾ ਬਸ।
ਹੁਣ ਤਾਂ ਦੇਖ ਆਪਾਂ ਹੀ ਬੈਠੇ ਹਾਂ, ਜਿਹੀ ਜਿਹੀ ਆਪਾਂ ਗੱਲ ਕਰਾਂਗੇ ਨਾ ਉਹੀ ਜਿਹੀ ਜਾ ਕੇ ਇਹ ਉੱਥੇ ਕਰੋ।
ਹਾਂ,
ਬਸ ਸਾਨੂੰ ਤਾਂ ਬਈ ਰੋਟੀ ਦੇਣ ਵਾਲੀ ਚਾਹੀਦੀ ਆ, ਹੋਰ ਸਾਨੂੰ ਡੱਕਾ ਨਹੀਂ।
ਰੋਟੀ ਦੇਣ ਵਾਲੀ ਭਾਈ ਕੁੜੀ ਆ ਪੂਰੀ ਸਿਆਣੀ, ਠੀਕ ਆ।
ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਬਾਕੀ ਉਹ ਤੁਹਾਡੇ ਤੇ ਡਿਪੈਂਡ ਰੱਖਦਾ ਤੁਸੀਂ ਕਿਵੇਂ ਰੱਖਣੀ ਆ। ਸਾਰਿਆਂ ਨਾਲੋਂ ਵੱਧ ਤਾਂ ਬਈ ਤੇਰੇ ਤੇ ਡਿਪੈਂਡ ਆ ਉਹ।
ਨਾ ਇਸੇ ਤੇ ਹੀ ਹੈ ਇਹ ਤਾਂ, ਜੇ ਹੁਣ ਲੜਕੀ ਨੂੰ ਘਰੇ ਸੁੱਖ ਹੋਊ ਤਾਂ ਰੋਟੀ ਵਾਲੀ ਕੀ ਗੱਲ ਹੁੰਦੀ ਹੈ।
ਹਾਂ, ਹੁਣ ਬਾਪੂ ਨੇ ਤਾਂ ਦੇਖ ਦੋ ਰੋਟੀਆਂ ਖਾਣੀਆਂ, ਠੀਕ ਆ। ਜ਼ਿੰਦਗੀ ਤਾਂ ਉਹਨੇ ਤੇਰੇ ਨਾਲ ਕੱਢਣੀ ਵਾਲੀ ਰਹਿ ਗਈ ਅੱਗੇ।
ਉਹ
ਨਾ ਨਾ ਕੋਈ ਚੱਕਰ ਨਾ ਮੰਨ ਬਈ,
ਹੈਂ।
ਹੁਣ ਕਦੇ ਤਾਂ ਇਹ ਚੁੱਲ੍ਹੇ ਤੇ ਹੱਥ ਫੂਕਦਾ, ਕਦੇ ਮੈਂ ਫੂਕਦਾ ਹੈ।
ਟੈਨਸ਼ਨ ਨਾ ਲੈ।
ਤੇ ਜਦੋਂ ਘਰੇ ਬੁੜੀ ਆ ਜਾਂਦੀ ਹੈ ਨਾ, ਘਰੇ ਸਾਰੇ ਚਾਨਣ ਹੀ ਚਾਨਣ ਹੋ ਜਾਂਦਾ, ਰੋਟੀ ਪਾਣੀ ਬਣ ਲੱਗ ਜਾਂਦਾ, ਸੌ ਸੌਖ ਹੋ ਜਾਂਦੀ।
ਹਾਂ ਹਾਂ ਬਾਪੂ, ਬਾਕੀ ਜਵਾਕਾਂ ਨਾਲ ਹੀ ਰੌਣਕ ਹੁੰਦੀ ਆ ਹਨਾ।
ਨਹੀਂ ਇਹ ਤਾਂ ਹੈਗਾ ਹੀ ਹੈ।
ਦੇਖ ਬਾਪੂ, ਤੁਹਾਡੇ ਨਾਲ ਵੀ ਸਾਡਾ ਪੁਰਾਣਾ ਸਹਿਚਾਰ ਆ ਹਨਾ, ਤੇ ਉਹਨਾਂ ਨਾਲ ਵੀ ਮੇਰਾ ਸਹਿਚਾਰ ਪੁਰਾਣੀ ਆ।
ਠੀਕ ਹੈ ਜੀ,
ਉਹਨਾਂ ਦੇ ਮੈਂ ਆਉਣਾ ਜਾਣਾ, ਤੁਹਾਡੇ ਘਰੇ ਮੇਰਾ ਬਾਪੂ ਆਉਂਦਾ ਜਾਂਦਾ ਸੀਗਾ।
ਠੀਕ ਹੈ ਜੀ।
ਤੇ ਕੱਲ ਨੂੰ ਇਹੋ ਜਿਹੀ ਗੱਲ ਨਾ ਹੋਵੇ ਕੋਈ ਕੋਈ ਬੇਇੱਜ਼ਤੀ ਵਾਲਾ ਸਵਾਲ ਖੜਾ ਹੋ ਜੇ।
ਇਹ ਸਾਡੇ ਬਣੀ ਹੁੰਦਾ ਨਹੀਂ ਹੁੰਦਾ। ਹੁਣ ਉੱਧਰਲੀ ਗੱਲ ਤਾਂ ਜਿਵੇਂ ਤੂੰ ਸਾਨੂੰ ਕਹਿਣਾ ਹੈ, ਆਪਣੀ ਤਾਂ ਇਹ ਪਰਿਵਾਰਕ ਤੌਰ ਤੇ ਲਿਹਾਜ਼ ਹੈ, ਹੈ ਨਾ?
ਹੂੰ।
ਤੇ ਕਿਤੇ ਵਿਚੋਲਿਆਂ ਵਾਲੀ ਗੱਲ ਨਾ ਹੋਵੇ ਵੀ ਕੱਲ ਨੂੰ ਕੋਈ ਕਿਸੇ ਗੱਲ ਤੇ ਕੱਲ ਨੂੰ ਕੋਈ ਫਿੱਕ ਨਿਕਲੇ।
ਹਾਂ ਬਾਪੂ, ਉਹ ਆਪਾਂ ਵਿਚੋਲਿਆਂ ਵਾਲੀ ਗੱਲ ਤਾਂ ਦੇ ਕਰਦੇ ਨਹੀਂ, ਆਪਣਾ ਤਾਂ ਮੋਹ ਪਿਆਰ ਹੈ।
ਮੈਂ ਸਮਝ ਗਿਆ, ਤਾਂ ਹੀ ਤਾਂ ਤੇਰੇ ਤੇ ਯਕੀਨ ਕਰੀ ਜਾਂਦੇ ਹਾਂ ਜੀ ਸਾਰੀ ਗੱਲ ਦਾ, ਹੈ ਨਾ?
ਹਾਂ, ਤੇ ਬਾਕੀ ਬਾਈ ਤੂੰ ਹੁਣ ਦੱਸ ਦੇ ਜੇ ਕੋਈ ਤੈਨੂੰ ਕੋਈ ਬੈਲ ਹੈਗਾ ਕਾਸੇ ਦਾ।
ਨਾ ਕਾਹੇ ਦਾ ਵੈਲ ਨਹੀਂ ਹੈਗਾ ਬਾਈ,
ਠੀਕ ਆ। ਵੈਸੇ ਮੈਂ ਉਹਨਾਂ ਨੂੰ ਕਿਹਾ ਵੀ ਭਾਈ ਮੇਰਾ ਉਹਨਾਂ ਨਾਲ ਬਹੁਤ ਪੁਰਾਣਾ, ਮੇਰਾ ਪਹਿਲਾਂ ਮੇਰੇ ਬਾਪੂ ਦਾ ਸਹਿਚਾਰ ਰਿਹਾ ਤੇ ਹੁਣ ਮੇਰਾ ਪੈ ਗਿਆ, ਤੇ ਵੀ ਭਾਈ ਮੁੰਡਾ ਨਸ਼ਾ ਪਤਾ ਤਾਂ ਕੋਈ ਕਰਦਾ ਨਹੀਂ ਹੈਗਾ, ਤੇ ਕੱਲ ਨੂੰ ਕੋਈ ਇਹੋ ਜਿਹੀ ਗੱਲ ਨਾ ਨਿਕਲੇ ਵੇ ਹਨਾ।
ਕਾਸੇ ਦਾ ਵੈਲ ਨਹੀਂ ਹੈਗਾ ਬਾਈ, ਤੈਨੂੰ ਕੋਈ ਲਾਂਭਾ ਨਹੀਂ ਆਉਣ ਦਿੰਦੇ ਬਈ।
ਜਿਹੜੀ ਗੱਲ ਹੁਣ ਤੂੰ ਕਰੀ ਹੈ ਨਾ, ਹੁਣ ਦੇਖੋ ਕੰਮ ਧੰਦੇ ਤਾਂ ਹਰੇਕ ਨੇ ਬਾਹਰ ਕਰਨੇ ਆ, ਮੁੰਡਿਆਂ ਨੇ ਤਾਂ ਬਾਹਰ ਹੀ ਕਰਨੇ ਆ।
ਹਾਂ, ਮੁੰਡੇ ਨੇ ਤਾਂ ਕੰਮ ਬਾਪੂ ਬਾਹਰ ਹੀ ਕਰਨਾ।
ਮੈਂ ਘਰ ਹੀ, ਇਹਨੂੰ ਆਪਦੀ ਆਦਤ ਦਾ ਚੰਗੇ ਮਾੜੇ ਦਾ ਇਹਨੂੰ ਪਤਾ ਹੈ। ਹੁਣ ਆਪਾਂ ਇਹਨੂੰ ਕ- ਸਾਰੀ ਗੱਲ ਪੁੱਛ ਲਈ, ਕੱਲ ਨੂੰ ਕੋਈ ਫਿੱਕੀ ਗੱਲ ਨਿਕਲ ਆਵੇ ਫਿਰ ਔਖਾ ਹੋ।
ਹਾਂ,
ਨਾ ਨਾ ਬਾਪੂ।
ਹੁਣ ਕੱਲ ਨੂੰ ਫਿਰ ਮੈਂ ਵੀ ਪਿੰਡ 'ਚ ਤੈਨੂੰ ਪਤਾ ਡਾਕਟਰੀ ਦੀ ਦੁਕਾਨ ਹੈ, ਮੂੰਹ ਦਿਖਾਉਣ ਜੋਗਾ ਅਗਲੇ ਨੂੰ ਰਹਿਣਾ ਨਹੀਂ ਹੈ, ਪਿੰਡ ਦੇ ਵਿੱਚ ਬਦਨਾਮੀ ਹੋਊਗੀ।
ਨਹੀਂ ਉਹ ਤਾਂ
ਵੈਸੇ ਮੇਰਾ ਇਹ ਕੰਮ ਤਾਂ ਹੈ ਨਹੀਂ ਆ ਵਿਚੋਲਗਿਰੀ ਵਾਲਾ, ਮੇਰਾ ਕੰਮ ਨਹੀਂ ਹੈਗਾ ਇਹ ਤਾਂ, ਆਪਣਾ ਮੋਹ ਪਿਆਰ ਸੀਗਾ।
ਠੀਕ।
ਉਧਰ ਮੰਗੇ ਨਾਲ ਮੋਹ ਪਿਆਰ ਹੈ, ਇੱਧਰ ਤੁਹਾਡੇ ਨਾਲ ਮੋਹ ਪਿਆਰ ਹੈ।
ਹਾਂ ਹਾਂ, ਨਹੀਂ ਜਿਹੜੀ ਪੁਰਾਣੀ ਲਿਹਾਜ਼ ਹੁੰਦੀ ਹੈ, ਇਹਦਾ ਬਹੁਤ ਵੱਡਾ ਕੰਮ ਹੁੰਦਾ ਹੈ।
ਠੀਕ ਹੈ। ਹਾਂ, ਉਹਦੇ ਕਰਕੇ ਹੀ ਉਹਨਾਂ ਦੀ ਭਾਈ ਧੀ ਧਿਆਣੀ ਬਾਹਰੋਂ ਉੱਠ ਜੂਗੀ ਤੇ ਤੁਹਾਡਾ ਇੱਥੇ ਘਰ ਚੱਲਦਾ ਹੋ ਜੂਗਾ।
ਉਹ ਭਾਈ ਧੀਆਂ ਕਿਤੋਂ ਰੱਖੀਆਂ ਜਾਂਦੀਆਂ ਨੇ ਘਰੇ ਹੈ,
ਹਾਂ ਬਾਪੂ, ਬਾਕੀ ਤੂੰ ਸਿਆਣਾ ਗਾ ਹਨਾ, ਤੇ ਬਾਕੀ ਹੁਣ ਤੁਸੀਂ ਵੀ ਦੋ ਜਣੇ ਹੋ ਦੇਖ, ਤੇ ਘਰ ਤਾਂ ਫਿਰ ਬੁੜੀਆਂ ਨਾਲ ਹੀ ਸੌਂਦੇ ਹੁੰਦੇ ਆ।
ਬੁੜੀਆਂ ਨਾਲ ਹੀ ਹੈ ਜੀ, ਬੁੜੀਆਂ, ਇਹ 'ਚ ਕੋਈ ਸ਼ੱਕ ਨਹੀਂ ਹੈ।
ਹੂੰ।
ਬੁੜੀ ਬਿਨਾਂ ਤਾਂ ਨਾ ਹਨੇਰੇ ਹੀ ਹੈ ਘਰੇ।
ਤੇ ਬਾਕੀ ਲੈਣ ਦੇਣ ਦਾ ਤੁਹਾਨੂੰ ਪਤਾ ਹੀ ਆ।
ਉਹ ਲੈਣ ਦੇਣ ਦਾ ਕੀ ਹੈ, ਜਾਂ ਸਾਡਾ ਤਾਂ ਭੈਣ ਦਾ ਬਾਹਰ ਖੁੱਲ੍ਹਾ ਹੋ ਜੂਗਾ ਇੰਨੇ ਨਾਲ ਲੈਣਾ, ਇਹ ਤਾਂ ਮੁੱਕਦਾ ਹੀ ਨਹੀਂ, ਨਾ ਕੁਛ ਨਾਲ ਜਾਂਦਾ ਹੈ, ਨਾ ਆਉਂਦਾ।
ਹਾਂ, ਬਾਕੀ ਧੀ ਧਿਆਣੀ ਨੂੰ ਅਗਲਾ ਫੇਰ ਵੀ ਦੇ ਕੇ ਹੀ ਤੋਰਦਾ, ਚਾਹੇ ਲੱਖ ਕੁਛ ਵੀ ਹੋ ਗਿਆ ਹਨਾ।
ਉਹ ਆਪਦੇ ਪਾਸੋਂ ਕੁਛ ਕਰ ਦੇਣ, ਸਾਡੀ ਤਾਂ ਕੋਈ ਕਿਸੇ ਕਿਸਮ ਦੀ ਮੰਗ ਹੀ ਨਹੀਂ।
ਹਾਂ, ਤੇ ਆਪਾਂ ਫਿਰ ਹੁਣ ਦੋ ਚਾਰ ਦਿਨਾਂ 'ਚ ਚੁੰਨੀ ਚੜਾਵਾ ਕਰਕੇ ਹੀ ਕਰਾਂਗੇ, ਤੇ ਤੁਸੀਂ ਜੇ ਕੋਈ ਰੱਖਣਾ ਇੱਧਰ ਪ੍ਰੋਗਰਾਮ ਆਪਦਾ ਰੱਖ ਲਿਓ ਹਨਾ।
ਉਹ ਨਹੀਂ ਅਸੀਂ ਰਾਏ ਕਰ ਲਾਂਗੇ, ਉਹਦਾ ਰਾਏ ਹੀ ਹੈ, ਬਾਕੀ ਫੇਰ ਵੀ ਮਾੜੀ ਮੋਟੀ ਗੱਲ ਇਹਨੂੰ ਪੁੱਛ ਲੂੰਗਾ ਮੈਂ।
ਤੁਸੀਂ ਆਪਦੀ ਰਾਏ ਕਰਕੇ, ਹਾਂ, ਜਿਹੜੀ ਇੱਕ ਦੋ ਰਿਸ਼ਤੇਦਾਰਾਂ ਨਾਲ ਕਰਨੀ ਆ ਤਾਂ ਆਪਦੀ ਕਰ ਲਿਓ ਹਨਾ, ਤਾਂ ਫਿਰ ਵੀ ਹੁੰਦਾ ਹੀ ਆ।
ਹਾਂ ਕੋਈ ਕੋਈ ਗੱਲ ਨਹੀਂ।
ਤੇ ਬਾਕੀ ਇੱਕ ਦੋ ਦਿਨਾਂ ਦੇ ਉਹ ਤਾਂ ਆਪਦਾ ਚੁੰਨੀ ਚੜਾਵਾ ਹੀ ਕਰਨਗੇ, ਤੇ ਤੁਸੀਂ ਕੋਈ ਪਾਲਟੀ ਪੁਲਟੀ ਰੱਖਣੀ ਆ ਤਾਂ ਇੱਧਰ ਰੱਖ ਲਿਓ।
ਠੀਕ ਹੈ ਜੀ। ਉਹ ਘਰੇ ਰੱਖ ਲਾਂਗੇ ਯਾਰ, ਕੋਈ ਜ਼ਰੂਰੀ ਤਾਂ ਨਹੀਂ। ਉਹ ਤਾਂ ਅਗਲਾ ਤਾਂ ਪਹਿਲਾਂ ਹੀ ਬਣੀ ਦੁਖੀ ਹੈ, ਅਸੀਂ ਮੈਂ ਤਾਂ ਹੋਰ ਤੰਗ ਕਰੀਏ।
ਹਾਂ ਹਾਂ ਹਾਂ, ਉਹੀ ਗੱਲ ਆ ਨਾ ਬਾਪੂ ਫਿਰ।
ਇਹ ਇਹ ਗੱਲਾਂ ਨਾ ਚੰਗੀਆਂ ਨਹੀਂ ਲੱਗਦੀਆਂ ਹਨ ਫਿਰ।
ਹਾਂ, ਤੇ ਬਾਕੀ ਫਿਰ ਮੈਂ ਚੱਲਦਾ ਹੈ, ਮੈਨੂੰ ਵੀ ਫਿਰ ਥੋੜਾ ਕੰਮ ਸੀ, ਮਾਨਸਾ ਜਾ ਕੇ ਆਉਣਾ ਸੀਗਾ ਮੈਂ।
ਨਹੀਂ, ਕੋਈ ਗੱਲ ਨਹੀਂ।
ਮੈਂ ਕਿਹਾ ਚੱਲ ਇੱਧਰਲਾ ਕੰਮ ਨਿਬੇੜ ਦਈਏ।
ਆ ਜਿਹੜੀਆਂ ਤੂੰ ਸਾਡੇ ਦੋਨਾਂ ਦੇ ਵਿੱਚ ਬੈਠ ਕੇ ਗੱਲਾਂ ਕਰ ਲਈਆਂ ਨਾ, ਇਹ ਆਪਾਂ ਨੂੰ ਸੁੱਖ ਹੀ ਦੇਣਗੀਆਂ। ਕੱਲ੍ਹ ਨੂੰ ਕੋਈ ਉਨੀ ਕੀ ਗੱਲ ਹੁੰਦੀ ਆ, ਬੰਦਾ ਉਲਾਂਭਾ ਦੇਣ ਜੋਗਰਾ ਹੋ।
ਹਾਂ ਬਾਪੂ, ਉਹ ਫੋਨ ਤੇ ਗੱਲਾਂ ਫਿਰ ਉਹੀ ਹੁੰਦੀਆਂ ਨੇ ਹਨਾ, ਹੁਣ ਗੱਲਾਂ ਆਮੋ ਸਾਹਮਣੇ ਹੋ ਕੇ ਬਹਿ ਗਈਆਂ ਤਾਂ ਗੱਲਾਂ ਖੁੱਲ ਗਈਆਂ ਹਨਾ, ਕੋਈ ਗੱਲ ਲੁਕੀ ਛਿਪੀ ਨਹੀਂ ਰਹਿੰਦੀ ਹੈਗੀ।
ਨਹੀਂ ਨਹੀਂ, ਫੋਨ ਵਾਲੀਆਂ ਕਾਹਦੀਆਂ ਗੱਲਾਂ। ਹਾਂ, ਨਹੀਂ ਨਹੀਂ, ਠੀਕ ਹੈ ਗੱਲ, ਬਹੁਤ ਸਿਆਣੀ ਗੱਲ ਹੈ ਤੇਰੀ।
ਚੱਲ ਠੀਕ ਆ ਬਾਪੂ, ਫਿਰ ਮੈਂ ਚੱਲਦਾ ਹੈ।
ਠੀਕ ਹੈ, ਠੀਕ।
ਤੇ ਬਾਕੀ ਮੈਨੂੰ ਫੋਨ ਤੇ ਇੱਕ ਵਾਰੀ ਦੱਸ ਦਿਓ ਰਾਏ ਕਰਕੇ, ਤੇ ਫਿਰ ਮੈਂ ਬਾਅਦ ਚ ਉਹਨਾਂ ਨੂੰ ਦੱਸੂਗਾ।
ਚੰਗਾ, ਠੀਕ।
ਠੀਕ ਹੈ, ਚੰਗਾ।
ਤੇ ਚਾਹ ਪਾਣੀ ਦੱਸ।
ਨਾ ਨਾ, ਬਸ ਚਾਹ ਪਾਣੀ ਓਕੇ ਆ ਸਾਰਾ ਕੁਛ।
ਚਲੋ ਚੰਗਾ ਭਾਈ।
ਚੱਲ ਠੀਕ ਆ, ਚੰਗਾ ਬਾਈ, ਫਿਰ ਮਿਲਦੇ ਆ ਹੈ।
ਠੀਕ ਆ ਬਾਈ। ਹਾਂ ਹਾਂ, ਚਾਹ
ਦੋ ਚਾਰ ਦਿਨਾਂ ਦੇ ਵਿੱਚ ਬਸ ਕਰ ਦਿਓ ਫਿਰ ਗੱਲ ਦਾ ਹੱਲ ਹੈ।
ਥੋੜੀ ਚਾਹ ਤਾਂ ਲੈ ਲਾ।
ਨਾ ਨਾ, ਬਸ ਬਾਈ, ਚਾਹ ਤਾਂ ਬਸ ਦੋ ਚਾਰ ਦਿਨਾਂ ਨੂੰ ਆਪਾਂ ਕਰਦੇ ਆ।
ਹੈਂ? ਚਲੋ।
ਲੈ ਹੁਣ ਦੇਖ ਲੈ ਭਾਈ, ਸਾਰੀ ਗੱਲਬਾਤ ਤੇਰੇ ਮੂੰਹ ਤੇ ਹੋਊਗੀ ਹੈਂ। ਕੱਲ੍ਹ ਨੂੰ ਕੋਈ ਮੈਂ ਨਹੀਂ ਇਕੱਲੇ ਨੇ ਗੱਲ ਕਰੀ, ਕੋਈ ਤੂੰ ਨਹੀਂ ਕਰੀ, ਠੀਕ ਹੈ ਨਾ? ਕੱਲ੍ਹ ਨੂੰ ਮੈਨੂੰ ਉਲਾਂਭਾ ਨਾ ਦੇਈਂ। ਜੇ ਕੋਈ ਤੇਰੇ ਚਿੱਤ 'ਚ ਗੱਲ ਹੋਵੇ ਨਾ, ਉਹ ਦੱਸ ਦੀ, ਆਪਾਂ ਉਹ ਜਿਹੀ ਉਹਦੇ ਨਾਲ ਗੱਲ ਕਰ ਲਾਂਗੇ।
ਬਸ ਬਾਪੂ, ਜਿਵੇਂ ਤੂੰ ਕਰਿਆ ਯਾਰ, ਬਸ ਸਹੀ ਆ, ਤੈਨੂੰ ਜਿਵੇਂ ਚੰਗਾ ਲੱਗਦਾ। ਠੀਕ ਹੈ ਮੈਂ
ਉਹ ਮੈਨੂੰ ਤਾਂ ਇਹੀ ਚੰਗਾ ਲੱਗਦਾ ਵੀ ਤੇਰਾ ਵਿਆਹ ਹੋਵੇ, ਰੋਟੀ ਪਾਣੀ ਪੱਕਦਾ ਹੋਵੇ ਘਰੇ, ਹੋਰ ਕੀ ਚੰਗਾ ਲੱਗਦਾ।
ਬਸ ਫਿਰ ਮੈਂ ਤਾਂ ਕੀ ਲਾਂਭਾ ਦੇਣਾ, ਬਸ ਜਿਵੇਂ ਤੈਨੂੰ ਚੰਗਾ ਲੱਗਦਾ, ਬਸ ਠੀਕ।
ਹਾਂ, ਬਸ ਸਿਆਣਾ ਬਣ ਕੇ ਚੱਲੀ। ਕੱਲ੍ਹ ਨੂੰ ਆਪਾਂ ਨੂੰ ਤਾਂ ਜਿਹੜਾ ਦੁੱਖ ਨਿਕਲਦਾ ਨਿਕਲਦਾ, ਜਿਹੜੀ ਲੜਕੀ ਘਰੇ ਆਉਂਦੀ ਹੈ ਨਾ, ਉਹ ਜੇ ਆ ਕੇ ਦੁਖੀ ਹੋ ਜੇ, ਸਮਝ ਲੈ ਰੱਬ ਹੀ ਰੁੱਸ ਜਾਂਦਾ ਹੈ।
ਨਾ ਨਾ। ਨਾ, ਦੁਖੀ ਤਾਂ ਕਾਹਨੂੰ ਕਰਾਂਗੇ ਆਪਾਂ ਨੂੰ।
ਹਾਂ, ਬਸ ਇਹੀ ਗੱਲ ਹੈ। ਤੇ ਚੱਲ ਵਧੀਆ ਹੋ ਜਾਊਗਾ ਕੰਮ, ਹੋ ਜਾਊਗਾ, ਨਾਲੇ ਉਹ ਸੌਖੇ ਹੋ ਜਾਣਗੇ, ਨਾਲੇ ਆਪਾਂ ਹੋ
ਚੱਲ ਚੱਲ ਠੀਕ ਆ ਬਾਪੂ, ਫਿਰ ਮੈਂ ਵੀ ਜਾਇਆ ਕਰ
ਚਲੋ ਜਾ ਜਾ ਜਾ। ਅੱਜ ਕੱਲ੍ਹ ਦੇ ਜਵਾਕਾਂ ਦਾ ਨਾ ਪਤਾ ਹੀ ਨਹੀਂ ਲੱਗਦਾ। ਹਾਂ ਹੂੰ ਤਾਂ ਕਰੀ ਜਾਂਦੇ ਨੇ, ਮਨ 'ਚ ਪਤਾ ਨਹੀਂ ਕੀ ਹੁੰਦਾ ਵੀ ਜੇ ਗੱਲ ਤੁਸੀਂ ਖੁੱਲ੍ਹ ਕੇ ਦੱਸਦੇ ਹੋ ਤਾਂ ਗੱਲ ਨਿਬੜ ਜਾਂਦੀ ਹੈ।
ਨਾ ਯਾਰ।
ਆਹ ਗੱਲ ਰੱਖਣੀ ਨਾ ਕੋਈ ਵੀ ਤੈਨੂੰ ਫੇਰ ਪੁੱਛ ਲੂੰ ਜਾਂ ਫੇਰ ਦੱਸ ਦਿਆਂਗੇ। ਚੱਲ ਠੀਕ ਹੈ, ਸਾਹਮਣੇ ਹੋ ਗਈ ਗੱਲ, ਨਿਬੜ ਗਿਆ ਕੰਮ।
ਹਾਂਜੀ ਬਾਈ। ਅੱਛਾ, ਹੋ ਗਈ ਪੱਕੀ ਗੱਲ? ਤੇ ਤੁਸੀਂ ਗੱਲ ਤਾਂ ਕਰ ਲਈ ਸੀ ਸਾਰੀ ਇਹਨਾਂ ਨਾਲ? ਹਾਂਜੀ, ਉਹੀ ਨਿੰਮੋ ਦੀ। ਠੀਕ ਹੈ ਵੀਰੇ, ਇਹ ਤਾਂ ਫਿਰ ਵਧੀਆ ਗੱਲ ਹੈ। ਅਹ, ਕਦੋਂ ਕਿਹਾ? ਅੱਛਾ, ਪਰਸੋਂ। ਠੀਕ ਹੈ, ਚਲੋ ਮੈਂ ਇਹਨਾਂ ਨਾਲ ਗੱਲ ਕਰਦੀ ਹਾਂ, ਇਹਨਾਂ ਨੂੰ ਦੱਸਦੀ ਹਾਂ। ਤੇ ਬਾਕੀ ਵੀਰੇ, ਮੁੰਡਾ ਵਧੀਆ ਤਾਂ ਹੈਗਾ, ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ? ਹਾਂ ਹਾਂ, ਤੁਸੀਂ ਤਾਂ ਕਿਹਾ ਸੀਗਾ ਕਿ ਤੁਹਾਡੀ ਜ਼ਿੰਮੇਵਾਰੀ ਹੈ, ਫੇਰ ਵੀ ਵੀਰੇ। ਠੀਕ ਹੈ, ਚੰਗਾ ਵੀਰੇ। ਇਹ ਤਾਂ ਵਧੀਆ ਹੋਇਆ ਸਾਰੀ ਗੱਲ ਖੋਲ ਲਈ ਪਹਿਲਾਂ ਹੀ ਅਸੀਂ। ਲੈ ਬੇਬੇ ਨੂੰ ਵੀ ਫੋਨ ਕਰਾਂ, ਪਤਾ ਨਹੀਂ ਬੇਬੇ ਚੱਕੂਗੀ ਕਿ ਨਹੀਂ, ਇਹ ਅੱਡ ਸਿੱਟੀ ਰੱਖਦੀ ਹੈ ਫੋਨ।
ਚੱਕ ਲਾ। ਹੈਲੋ।
ਹਾਂ ਪੁੱਤ, ਹਰਪ੍ਰੀਤ।
ਹਾਂਜੀ ਬੇਬੇ।
ਹਾਂ ਪੁੱਤ।
ਕੀ ਕਰੀ ਜਾਂਦੇ ਸੀ?
ਬਸ ਵਿਹਲੀ ਸੀ, ਹੁਣ ਤਾਂ ਪਈ ਸੀ ਮੈਂ ਤਾਂ।
ਅੱਛਾ, ਤੇ ਬੇਬੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਪ੍ਰੀਤ ਨੇ ਗੱਲ ਕਰ ਲਈ ਸੀਗੀ ਉਧਰ, ਹੁਣੇ ਫੋਨ ਆਇਆ ਸੀ ਮੇਰੇ ਕੋਲ।
ਅੱਛਾ।
ਹਾਂ, ਉਧਰੋਂ ਸਾਰੀ ਗੱਲਬਾਤ ਹੋ ਗਈ ਤੇ ਪਰਸੋਂ ਕਿਹਾ ਉਹਨਾਂ ਨੇ।
ਠੀਕ ਹੈ ਪੁੱਤ, ਵਧੀਆ, ਤੂੰ ਸਾਰੀ ਗੱਲ ਪੁੱਛ ਦੱਸ ਲਈ?
ਹਾਂ ਹਾਂ, ਸਾਰੀ ਕਰ ਲਈ ਪ੍ਰੀਤ ਨੇ ਗੱਲ।
ਚਲੋ ਸ਼ੁਕਰ ਹੈ। ਵਧੀਆ ਮੁੰਡਾ ਹੈ, ਕੋਈ ਨਸ਼ੇ ਪੱਤੇ ਦਾ ਨਾ ਕਰਦਾ ਉਹ, ਪਰ ਸਮਾਰ ਕੇ ਪਤਾ ਕਰ ਲੈ ਪੁੱਤ।
ਹਾਂ ਹਾਂ, ਸਮਾਰ ਕੇ ਕੀਤਾ ਉਹਨੇ ਪਤਾ।
ਠੀਕ ਹੈ।
ਠੀਕ ਹੈ, ਤੇ ਤੁਸੀਂ ਆ ਜਿਓ ਫਿਰ।
ਫਿਰ ਕਦੋਂ ਕਦੋਂ ਆਉਣਾ ਹੈ?
ਚਾਹੇ ਕੱਲ ਆ ਜਿਓ, ਚਾਹੇ ਮੇਰੇ ਭਾਵੇਂ ਤਾਂ ਅੱਜ ਆ ਜਾਓ।
ਨਹੀਂ, ਕੱਲ ਨੂੰ ਆ ਜਾਊਂਗੀ ਮੈਂ ਤਾਂ ਕਹਿੰਦੀ ਹਾਂ। ਹੈਂ?
ਚੱਲ ਫਿਰ ਕੱਲ ਆ ਜਿਓ।
ਪਰ ਦੱਸ ਦੇ ਪੱਕਾ, ਮੈਂ ਤਾਂ ਅੱਜ ਆ ਜੂ, ਮੈਂ ਕਿਹੜਾ ਇੱਥੇ ਕੁਛ ਕਰਦੀ ਹਾਂ ਪਈ ਹਾਂ।
ਚੱਲ ਫਿਰ ਤੁਸੀਂ, ਮੈਂ ਤੁਹਾਨੂੰ ਦੱਸ ਦੂੰਗੀ। ਵੈਸੇ ਮੈਂ ਤੁਹਾਨੂੰ ਕਹਿੰਦੀ ਆ ਵੀ ਆ ਜਿਓ, ਅੱਜ ਹੀ ਆ ਜਿਓ, ਨਾਲ ਨਿੰਮੋ ਨੂੰ ਲੈ ਆਈਓ ਨਾਲ, ਠੀਕ ਹੈ ਨਾ?
ਹਾਂ ਠੀਕ ਹੈ, ਚੰਗਾ, ਅੱਜ ਆ ਜੂੰਗੀ।
ਚੰਗਾ ਬੇਬੇ।
ਚੰਗਾ ਪੁੱਤ।
ਠੀਕ। ਤਾਂ ਬਾਹਲੀ ਵਧੀਆ ਗੱਲ ਹੋਈ, ਹੁਣ ਸਾਰਾ ਕੁਝ ਠੀਕ ਹੋ ਜਾਊਗਾ।
ਦੇਖ ਮੰਗੇ ਬਾਈ, ਆਹ ਮੁੰਡਾ ਬੈਠਾ ਹੈਗਾ ਤੁਹਾਡੇ ਸਾਹਮਣੇ, ਜੋ ਪੁੱਛਣਾ ਪੁੱਛ ਲਓ, ਬਾਕੀ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ ਸਾਰਾ ਕੁਝ।
ਠੀਕ ਹੈ ਬਈ, ਬਸ ਸਾਰੀ ਜ਼ਿੰਮੇਵਾਰੀ ਤੇਰੀ ਹੈ, ਹਨਾ ਬੇਬੇ? ਠੀਕ ਹੈ।
ਹਾਂ ਪੁੱਤ, ਠੀਕ ਹੈ, ਮੁੰਡਾ ਠੀਕ ਹੈ। ਗੱਲ ਇਹ ਹੈ ਭਾਈ ਸਾਹਿਬ ਜੀ ਵੀ ਦੇਖੋ, ਹੁਣ ਤਾਂ ਮੇਰੀ ਉਹ ਧੀ ਹੈ, ਜਦੋਂ ਮੇਰਾ ਪੁੱਤ ਹੀ ਨਹੀਂ ਰਿਹਾ ਹੈ ਨਾ।
ਹਾਂ ਜੀ ਹਾਂ, ਦੱਸੋ। ਠੀਕ ਹੈ ਜੀ।
ਐਡੀ ਔਖ ਦੇਤੀ ਉਹ ਪਰਮਾਤਮਾ ਨੇ ਉਹਨੂੰ ਨਿੱਕੀ ਜਿਹੀ ਉਮਰ 'ਚ ਹੀ, ਤੇ ਮੈਂ ਉਹਨੂੰ ਰੱਖਾਂ ਵੀ ਕਿਵੇਂ? ਸਾਰੀ ਜ਼ਿੰਦਗੀ ਉਹਦੀ ਮੂਹਰੇ ਪਈ ਹੈ।
ਇਹ ਤਾਂ ਜੀ ਕੁਦਰਤ ਦੇ ਰੰਗ ਨੇ। ਤੁਹਾਡੀਆਂ ਗੱਲਾਂ ਵੀ ਸਹੀ ਨੇ।
ਹਾਂਜੀ।
ਜਿਹੜੀ ਕੋਈ ਗੱਲਬਾਤ ਤੁਸੀਂ ਕਰਨੀ ਹੈ ਸਾਨੂੰ ਦੱਸੋ, ਫਿਰ ਸਾਨੂੰ ਪਤਾ ਲੱਗੂ।
ਬਸ ਗੱਲ ਇਹੀ ਹੈ ਜੀ ਵੀ ਉਹ ਦੇਖੋ ਔਖੀ ਤਾਂ ਪਹਿਲਾਂ ਹੀ ਹੈ, ਤੇ ਉਹਨੂੰ ਕੋਈ ਔਖ ਨਾ ਆਵੇ, ਮੈਂ ਆਪਦੀ ਧੀ ਬਣਾ ਕੇ ਤੋਰੂੰਗੀ।
ਉਹਨੇ ਸਾਡੇ ਵੱਲੋਂ ਤਾਂ ਨਾ ਵੱਧ ਤੋਂ ਵੱਧ ਕੋਸ਼ਿਸ਼ ਇਹ ਵੀ ਉਹ ਖੁਸ਼ ਰਹੇ ਸਾਡੇ ਘਰੇ, ਤੁਹਾਨੂੰ ਤੁਸੀਂ ਸਾਨੂੰ ਕੋਈ ਉਲਾਂਭਾ ਨਾ ਦੇਣ ਜੋਗੇ।
ਹਾਂਜੀ, ਬਸ ਇਹੀ ਹੈ ਵੀ ਬਸ ਮੇਰੀ ਧੀ ਨੂੰ ਔਖ ਹੈ ਜਿਹੜੀ ਉਹ ਭੁੱਲ ਜੇ, ਇੰਨਾ ਸੁੱਖ ਮਿਲੇ, ਮੈਂ ਇਹ ਚਾਹੁੰਦੀ ਹਾਂ।
ਠੀਕ ਹੈ ਜੀ। ਹਰ ਇੱਕ ਮਾਂ ਬਾਪ ਇਹੀ ਚਾਹੁੰਦਾ ਵੀ ਮੇਰੀ ਲੜਕੀ ਨੂੰ ਜਾਂ ਮੇਰੀ ਨੂੰਹ ਧੀ ਨੂੰ ਸੁੱਖ ਮਿਲੇ।
ਹਾਂਜੀ ਹਾਂਜੀ।
ਕਿਉਂ ਭਾਈ, ਗੱਲਾਂ ਤੈਨੂੰ ਸੁਣਦੀਆਂ ਨੇ ਇਹ?
ਹਾਂਜੀ ਬਾਪੂ ਜੀ, ਸੁਣੋ।
ਹਾਂ, ਇਹ ਦੇਖ, ਅਸੀਂ ਤਾਂ ਉਲਾਂਭੇ ਦੇ ਤੌਰ 'ਤੇ ਹੁੰਦੇ ਹਾਂ ਜਿਹੜੇ ਵੱਡੇ ਬੰਦੇ ਹੁੰਦੇ ਆ, ਤੇ ਇਹ ਕਰਨਾ ਤਾਂ ਤੁਸੀਂ ਮੁੰਡਿਆਂ ਨੇ ਹੁੰਦਾ ਹੈ, ਹੈ ਨਾ?
ਹੁਣ ਕੱਲ ਨੂੰ ਕੋਈ ਐਸੀ ਵੈਸੀ ਗੱਲ ਨਾ ਹੋਵੇ।
ਨਾ ਨਾ, ਕੋਈ ਟੈਨਸ਼ਨ ਨਾ ਲਓ ਤੁਸੀਂ ਕਿਸੇ ਵੀ ਗੱਲ ਦੀ।
ਇੱਕ ਬਾਈ ਉਹ ਕੁੜੀ ਮਿਲਣ ਆਇਆ ਕਰੂ, ਮੰਨ ਲਓ ਜਵਾਕ ਹੈ ਨਾ।
ਹਾਂ, ਉਹ ਗੱਲ ਕਰ ਲਈ ਸੀ ਮੰਗੇ ਮੈਂ, ਉਹ ਇਹਨਾਂ ਨੂੰ ਮਨਜ਼ੂਰ ਹੈਗੀ।
ਠੀਕ ਹੈ ਜੀ।
ਨਹੀਂ ਨਹੀਂ, ਸਾਨੂੰ ਤਾਂ ਬਾਈ ਕੋਈ ਇਤਰਾਜ਼ ਨਹੀਂ। ਇਹਨੇ ਕਹਿਤਾ ਸੀਗਾ ਆਪਣੇ ਨੇ ਮੁੰਡੇ ਨੇ, ਹੁਣ ਤਾਂ ਤੇਰਾ ਤਾਂ ਬਹੁਤ ਪੁਰਾਣਾ ਲਿਹਾਜੀ ਹੈ, ਇਹਦਾ ਪਿਓ ਵੀ ਲਿਹਾਜੀ
ਹੂੰ।
ਹਾਂਜੀ
ਸੀਗਾ। ਵਿਚੋਲਾ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਵਿੱਚ ਵਿਚਾਲੇ ਜਦੋਂ ਆਉਂਦਾ ਹੈ।
ਹਾਂ, ਆਪਣੀ ਵਿਚੋਲੇ ਵਾਲੀ ਤਾਂ ਗੱਲ ਹੈ ਹੀ ਨਹੀਂ ਬਾਪੂ, ਆਪਣਾ ਤਾਂ ਮੋਹ ਪਿਆਰ ਆ।
ਹਾਂ, ਹੈ ਹੀ ਨਹੀਂ, ਘਰ ਵਾਲੀ ਗੱਲ ਹੈ ਸਾਰੀ।
ਠੀਕ ਹੈ।
ਇਹ ਕਰਤਾ ਜਵਾਕ ਜਾਂਦੇ ਨੇ ਕੋਈ ਨਾ ਟੇਢੀ ਮੇਢੀ ਗੱਲ ਤੇ ਉਲਾਂਭਾ ਵੱਡਿਆਂ ਨੂੰ ਆਉਂਦਾ ਹੈ। ਉਹ ਫਿਰ ਉਹਨਾਂ ਨੂੰ ਨੀਵਾਂ ਝਾਕਣਾ ਪੈਂਦਾ ਜਦੋਂ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ। ਕੱਲ੍ਹ ਨੂੰ ਮੇਰਾ ਸ਼ੇਰ ਕੋਈ ਉਨੀ ਇੱਕੀ ਗੱਲ ਨਾ ਕਰੀ ਤੂੰ।
ਉਹ ਟੈਨਸ਼ਨ ਨਾ ਲੈ ਬਾਪੂ, ਕਿਸੇ ਵੀ ਗੱਲ ਦੀ ਤੁਸੀਂ ਟੈਨਸ਼ਨ ਨਾ ਲਓ।
ਠੀਕ ਹੈ ਜੀ,
ਠੀਕ ਹੈ ਜੀ।
ਬਾਕੀ ਕੋਈ ਗੱਲ ਨਹੀਂ ਬੇਬੇ, ਮੈਂ ਬੈਠਾ ਹੈਗਾ ਵਿੱਚ, ਟੈਨਸ਼ਨ ਲੈਣ ਦੀ ਲੋੜ ਹੀ ਨਹੀਂ।
ਠੀਕ ਹੈ ਭਾਈ ਬਸ।
ਬਸ ਬਈ, ਸਾਰੀ ਜ਼ਿੰਮੇਵਾਰੀ ਤੇਰੀ
ਠੀਕ ਹੈ।
ਹਾਂ,
ਹੈਗੀ।
ਹਾਂ।
ਮੰਗਾ ਸਾਹਿਬ, ਜਿਹੜੀ ਗੱਲ ਹੋ ਜੇ ਨਾ ਚਾਰ ਬੰਦਿਆਂ ਦੇ ਵਿੱਚ, ਉਹ ਬਹੁਤ ਵਧੀਆ ਹੁੰਦੀ ਹੈ। ਕੱਲ੍ਹ ਨੂੰ ਅਗਲਾ ਕਹਿੰਦਾ ਯਾਰ ਆਹ ਗੱਲ ਤਾਂ ਹੋਈ ਨਹੀਂ, ਹੈ ਨਾ?
ਠੀਕ ਹੈ।
ਹੁਣ ਤੁਸੀਂ ਸਾਰੇ ਦੁੱਖ ਵੀ ਸੁੱਖ ਵੀ ਦੱਸਤਾ, ਸਾਡੇ ਵੀ ਭਾਈ ਤੁਹਾਨੂੰ ਕੋਈ ਉਲਾਂਭਾ ਨਹੀਂ ਆਉਣਾ।
ਠੀਕ ਹੈ, ਬਸ ਮੈਂ ਤਾਂ ਐਂ ਕਹਿਣੀ ਹਾਂ, ਦੇਖੋ ਮੈਂ ਤੋਰੂੰਗੀ ਮੈਂ ਧੀ ਨੂੰ ਆਪਦੀ ਨੂੰ ਤੇ ਮੈਨੂੰ ਫੁੱਲਾਂ ਮੰਗਾਏ ਰਗੇ ਖੁਸ਼ ਰੱਖਣੇ।
ਕੋਈ ਗੱਲ ਨਹੀਂ, ਫਿਕਰ ਨਾ ਕਰੋ ਕਿਸੇ ਵੀ ਕਿਸਮ ਦੀ।
ਮੈਂ ਉਹਦੇ ਅੱਖਾਂ 'ਚ ਪਾਣੀ ਨਹੀਂ ਦੇਖ ਸਕਦੀ, ਬਹੁਤ ਰੋ ਲਈ ਉਹ ਤੇ ਮੈਂ ਵੀ ਰੋ ਲਈ।
ਚੱਲ ਬਸ ਕਰ ਬੇਬੇ ਹੁਣ।
ਕੋਈ ਨਾ ਬੇਬੇ, ਅੱਜ ਨਾ ਤੂੰ ਮਨ ਦੁਖੀ ਕਰ ਆਪਦਾ।
ਚੱਲ ਬਈ, ਬੁਲਾਈਏ ਫਿਰ।
ਹਾਂ ਬਾਈ, ਚੱਲ ਕਰੋ ਆਪਦਾ ਕਾਰਜ ਵਿਹਾਰ ਕਰਨਾ ਜਿਹੜਾ ਹਨਾ।
ਚਲੋ ਕਰੋ।
ਸੀਰਤ, ਸੀਰਤ, ਆ ਸੁੱਖ ਨੂੰ ਲਿਆਓ ਨਾਲੇ।
ਹਾਂਜੀ। ਆ ਗਏ ਜੀ। ਆਏ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਆ ਦੇਖੋ ਜੀ, ਲੜਕੀ ਤੁਹਾਡੇ ਸਾਹਮਣੇ ਹੈ, ਕੱਲ੍ਹ ਨੂੰ ਨਾ ਕੋਈ।
ਕਿਉਂ ਭਾਈ, ਹੁਣ ਤੁਸੀਂ ਆਹਮਣੇ ਸਾਹਮਣੇ ਹੋ, ਕੋਈ ਵੀ ਕਿਸੇ ਕਿਸਮ ਦੀ ਗੱਲਬਾਤ ਹੈ ਲੜਕੀ ਵੀ ਕਹਿ ਸਕਦੀ ਹੈ ਤੇ ਤੂੰ ਵੀ ਕਹਿ ਸਕਦਾ ਹੈ, ਹੈ ਨਾ?
ਨਾ ਬਸ ਠੀਕ ਆ ਬਾਪੂ ਜੀ, ਜਿਵੇਂ ਤੁਹਾਨੂੰ ਚੰਗਾ ਲੱਗਦਾ।
ਤੇ ਸਾਨੂੰ ਤਾਂ ਇਹ ਚੰਗਾ ਲੱਗਦਾ ਇਹ ਵੀ ਲੜਕੀ ਵੀ ਔਖੀ ਹੈ, ਹੈਂ, ਉਹਨਾਂ ਦੇ ਇਹ ਵੀ ਮਾਤਾ ਦੇ ਵੀ ਔਖੇ ਨੇ। ਇਹ ਹੁਣ ਤੇਰੇ ਨਾਲ ਇਹ ਗੱਲ ਸਾਹਮਣੇ ਸਾਹਮਣੇ ਤਾਂ ਹੁੰਦੀ ਹੈ ਵੀ ਸਾਰੇ ਆਪਾਂ ਦੋਨੇ ਪਰਿਵਾਰ ਖੁਸ਼ ਰਹੀਏ।
ਨਾ ਠੀਕ ਹੈ ਜੀ।
ਹਾਂ।
ਜੇ ਕੋਈ ਗੱਲ ਹੈਗੀ ਆ ਵੀ ਦਿਲ 'ਚ ਤਾਂ ਦੱਸ ਦੇ।
ਹਾਂ।
ਨਾ ਨਾ ਕੋਈ ਗੱਲ ਨਹੀਂ।
ਹੁਣ ਤਾਂ ਦੋਨੇ ਪਰਿਵਾਰ ਆਹਮੋ ਸਾਹਮਣੇ ਬੈਠੇ ਆ।
ਚਲੋ ਭੈਣ ਜੀ, ਕੋਈ ਨਾ ਤੁਸੀਂ ਫਿਕਰ ਨਾ ਕਰੋ ਸਾਡੇ ਬੰਨਿਓ, ਅਸੀਂ ਹੱਦ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਆਪਾਂ ਇੱਕ ਦੂਜੇ ਦੀ ਖੁਸ਼ੀਆਂ 'ਚ ਹੀ ਸ਼ਾਮਲ ਰਹੀਏ, ਕੋਈ ਦੁੱਖ ਵਾਲੀ
ਨਾ ਨਾ ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ ਜੀ।
ਗੱਲ ਹੋਵੇ ਨਾ।
ਠੀਕ ਹੈ ਬਾਈ ਫਿਰ।
ਹਾਂ ਠੀਕ ਆ ਬਈ, ਜਦੋਂ ਆਪਸੀ ਬਈ ਇੱਕ ਦੂਜੇ ਨੂੰ ਪਸੰਦ ਆ ਤਾਂ ਕਰੋ ਆਪਣਾ ਪਿਆਰ।
ਚਲੋ ਠੀਕ ਹੈ ਫਿਰ।
ਤਾਂ ਗੱਲ ਕਰ
ਹਾਂ, ਉਹ ਕਰ ਲਈ ਸੀਗੀ।
ਮੈਂ ਤਾਂ ਐਂ ਕਹਿੰਦੀ ਸੀ, ਚੁੰਨੀ ਚੜਾਵਾ ਕਰਨਾ।
ਹਾਂ ਹਾਂ, ਬਸ ਤੋਰੀ ਦੇਵਾਂਗੇ ਫਿਰ।
ਸੁੱਖ, ਤੂੰ ਦੱਸ ਕਿਵੇਂ ਕਰਨਾ?
ਜਿਵੇਂ ਤੁਹਾਨੂੰ ਠੀਕ ਲੱਗਦਾ ਭਾਬੀ।
ਚਲ ਬਸ।
ਭਾਈ ਆਪਾਂ ਦੋਨੇ ਪਰਿਵਾਰ ਇਕੱਠੇ ਬੈਠੇ ਹਾਂ, ਠੀਕ ਹੈ ਨਾ?
ਹਾਂਜੀ।
ਤੇ ਰਸਮ ਤਾਂ ਉਹੀ ਹੈ, ਚੁੰਨੀ ਚੜਾਵਾ ਕਰ ਲਈਏ ਚਾਹੇ ਆਪਾਂ ਵਿਆਹ ਇਕੱਠ ਵੱਠ ਕਰ ਲਈਏ, ਹੈ ਨਾ?
ਹਾਂਜੀ।
ਠੀਕ ਹੈ।
ਸਾਰਾ ਖੁਸ਼ੀ ਦਾ ਮਾਹੌਲ ਹੈ, ਜਿੰਨਾ ਛੇਤੀ ਵਧੀਆ ਕੰਮ ਹੋ ਗਿਆ ਨਿਬੜ ਜੇ, ਵਧੀਆ ਵਧੀਆ।
ਠੀਕ ਹੈ ਜੀ।
ਹਾਂ।
ਹਾਂਜੀ।
ਚਲੋ ਫਿਰ। ਬਸ ਸਾਨੂੰ ਤਾਂ ਐਂ ਹੀ ਹੈ ਬਾਪੂ ਜੀ, ਸਾਡੀ ਕੁੜੀ ਖੁਸ਼ ਰਵੇ।
ਪੁੱਤਰਾ, ਸਾਡੇ ਬੰਨੇ ਤਾਂ ਨਾ ਪੂਰੀ ਕੋਸ਼ਿਸ਼ ਇਹੀ ਹੋਊ ਵੀ ਅਸੀਂ ਨਾ ਕਿਸੇ ਉਲਾਂਭੇ ਥੱਲੇ ਨਾ ਆਈਏ।
ਬਸ ਠੀਕ ਹੈ ਬਾਪੂ।
ਚਲੋ ਠੀਕ ਹੈ ਪੁੱਤ।
ਸੁੱਖ, ਤੈਨੂੰ ਮੁੰਡਾ ਪਸੰਦ ਤਾਂ ਹੈ?
ਬਸ ਭਾਬੀ, ਤੁਹਾਨੂੰ ਠੀਕ ਲੱਗਦਾ, ਠੀਕ ਆ।
ਲੈ ਸੁੱਖ, ਸਾਰੀ ਜ਼ਿੰਦਗੀ ਤੂੰ ਰਹਿਣਾ ਉਹਦੇ ਨਾਲ, ਅਸੀਂ ਥੋੜੀ ਰਹਿਣਾ।
ਉਹ ਗੱਲ ਤਾਂ ਹੈ ਭਾਬੀ, ਪਰ ਤੁਸੀਂ ਕੁਝ ਸੋਚ ਕੇ ਹੀ ਹਾਂ ਕੀਤੀ ਹੋਣੀ ਆ।
ਹਾਂ ਬੇਬੇ, ਤੂੰ ਵੀ ਸਮਝਾ ਦੇ।
ਦੇਖ ਧੀਏ, ਗੱਲ ਸੁਣ ਲੈ ਹੁਣ ਮੇਰੀ ਤੂੰ, ਤੇ ਉੱਥੇ ਨਹੀਂ ਮਨ ਖਰਾਬ ਕਰਨਾ ਹੈਗਾ। ਵਧੀਆ ਆਪਦਾ ਘਰ ਹੈ, ਜੀ ਲਾਈ, ਉਹ ਘਰ ਤੇਰਾ ਹੈ ਹੁਣ, ਠੀਕ ਹੈ? ਕੰਮ ਧੰਦਾ ਵਧੀਆ ਕਰੀ ਤੇ ਐਂ ਤਾਂ ਦਿਖਾਈ ਨਾ ਵੀ ਇਹ ਤਾਂ ਮਨ ਜਾ ਹੋਰੂ ਕਰੀ ਫਿਰਦੀ ਹੈ, ਵੀ ਇਹ ਤਾਂ ਜੀ ਨਹੀਂ ਲਾਉਂਦੀ, ਇਹ ਗੱਲ ਨਾ ਸਾਨੂੰ।
ਹੋਰ ਕਦੇ ਐਂ ਮੂੰਹ ਜਿਹਾ ਸਿੱਟ ਕੇ ਬੈਠੀ ਰਵੇ ਉੱਥੇ।
ਹਾਂ, ਵੀ ਇਹ ਤਾਂ ਜੀ ਨਹੀਂ ਲਾਉਂਦੀ ਹੈਗੀ, ਠੀਕ ਹੈ? ਆਪਦਾ ਘਰ ਬਾਰ ਤੈਂ ਸੰਭਾਲਣਾ ਜਾ ਕੇ, ਉੱਥੇ ਵੀ ਤੇਰੀ ਸੱਸ ਹੈ ਨਹੀਂ ਗੀ। ਤੇ ਵਧੀਆ ਆਪਦਾ ਕੰਮ ਧੰਦਾ ਕਰੀ ਤੇ ਐਂ ਤਾਂ ਦਿਖਾਈ ਨਾ ਵੀ ਇਹਦਾ ਮੂੰਹ ਤਾਂ ਹੋਰੂ ਹੋਇਆ ਪਿਆ।
ਸਾਰੇ ਹੱਥ ਮਤਿਆਰੀ ਤੇਰੇ ਆ।
ਹਾਂ ਬਸ।
ਠੀਕ ਹੈ ਨਾ? ਤੇਰਾ ਘਰ ਆ, ਜਿਹੜਾ ਕੁਝ ਕਰੇਂਗੀ ਸੋਚ ਸਮਝ ਕੇ ਕਰੀ ਆਪਦੇ ਘਰ ਬਾਰ ਨੂੰ ਦੇਖ ਕੇ, ਠੀਕ ਹੈ ਨਾ?
ਠੀਕ ਆ ਭਾਬੀ।
ਹੂੰ।
ਬਸ ਜੋ ਤੁਸੀਂ ਕਿਹਾ ਮੈਂ ਸਾਰਾ ਕੁਛ ਉਵੇਂ ਹੀ ਕਰੂੰਗੀ।
ਬਸ ਹਾਂ।
ਜਦੋਂ ਨਿੰਮੋ ਨੂੰ ਮਿਲਣ ਦਾ ਜੀ ਕਰੇ, ਬੇਬੇ ਨੂੰ ਫੋਨ ਕਰਦੀ, ਚਾਹੇ ਤੇਰੇ ਬਾਈ ਨੂੰ ਫੋਨ ਕਰਦੀ, ਮਿਲਾ ਕੇ ਲੈ ਜਾ ਕਰਾਂਗੇ ਨਿੰਮੋ ਨੂੰ, ਠੀਕ ਹੈ ਨਾ?
ਹਾਂ।
ਠੀਕ ਆ ਭਾਬੀ।
ਹਾਂ।
ਤੇ ਬੇਬੇ, ਤੂੰ ਵੀ ਮੈਨੂੰ ਉੱਥੇ ਮਿਲਣ ਨੂੰ ਆਉਂਦੀ ਰਹੀਂ।
ਲੈ ਹੋਰ ਪੁੱਤ, ਮੈਂ ਆਉਂਗੀ ਨਹੀਂ ਹੈਗੀ? ਮੈਂ ਤਾਂ ਹੁਣ ਤੇਰੀ ਮਾਂ ਹਾਂ, ਮੈਂ ਸੱਸ ਵਾਲਾ ਵਾ- ਉਹ ਨਹੀਂ ਕਰਦੀ ਹੁਣ ਵਿਹਾਰ ਤੇਰੇ ਨਾਲ। ਮੈਂ ਤਾਂ ਤੇਰੀ ਮਾਂ ਬਣ ਕੇ ਜਿਹੜੇ ਵਿਹਾਰ ਤਿਉਹਾਰ ਕਰੂੰਗੀ ਸਾਰੇ ਤੈਨੂੰ ਦੇ ਕੇ ਆਇਆ ਕਰੂੰ, ਜਿਹੜੇ ਵੀ ਆਇਆ ਕਰਨਗੇ ਤਿਉਹਾਰ ਸਭ ਦੇ ਕੇ ਆਇਆ ਕਰੂੰ। ਐ ਨਹੀਂ, ਐ ਨਾ ਸੋਚੀ ਵੀ ਉਹ ਤਾਂ ਮੇਰੀ ਸੱਸ ਹੈ, ਮੈਂ ਤੇਰੀ ਮਾਂ ਬਣ ਕੇ ਰਹੂੰ ਹੁਣ ਤਾਂ, ਠੀਕ ਹੈ?
ਬਸ ਬੇਬੇ, ਮੈਨੂੰ ਤਾਂ ਤੇਰੀ ਫਿਕਰ ਹੁੰਦੀ ਆ ਵੀ ਤੂੰ ਇਕੱਲੀ ਕਿਵੇਂ ਰਹੇਂਗੀ।
ਨਾ। ਦੇਖ ਕੋਈ ਗੱਲ ਨਹੀਂ, ਹਜੇ ਮੇਰੇ ਕੋਲ ਨਿੰਮੋ ਹੈਗੀ ਹੈ ਦੇਖ, ਤੇ ਫਿਰ ਆਪਾਂ ਸੋਚਾਂਗੇ ਵੀ ਜੇ ਤੂੰ ਰੱਖਣੀ ਹੋਏ ਆਪਦੇ ਕੋਲ। ਪਹਿਲੀ ਗੱਲ ਤਾਂ ਮੈਂ ਇਹ ਕਹਿੰਦੀ ਦੇਖਤੀ ਹੈ ਵੀ ਮੇਰਾ ਵੀ ਜੀਅ ਨਹੀਂ ਲੱਗਣਾ ਹੈਗਾ, ਦੋਨਾਂ ਦਾ ਟਾਈਮ ਪਾਸ ਹੋ ਜੂ ਦਾਦੀ ਪੋਤੀ ਦਾ। ਬਾਕੀ ਆਪਾਂ ਦੇਖਾਂਗੇ ਜਦ ਸਮਾਂ ਆਊਗਾ ਵਿਚਾਰਾਂਗੇ, ਠੀਕ ਹੈ? ਤੇ ਤੂੰ ਆਪਦਾ ਜੀਅ ਲਾ ਕੇ ਰਹੀਂ ਮੇਰੀ ਧੀ ਬਣ ਕੇ, ਸਾਨੂੰ ਕੋਈ ਉਲਾਂਭਾ ਨਾ ਆਵੇ।
ਨਾਲੇ ਬੇਬੇ ਦਾ ਫਿਕਰ ਨਾ ਕਰ, ਕੋਈ ਨਾ, ਬੇਬੇ ਕੋਲ ਅਸੀਂ ਹੈਗੇ ਆ, ਠੀਕ ਹੈ ਨਾ? ਬੇਬੇ ਕੋਲ ਗੇੜਾ ਮਾਰਿਆ ਕਰਾਂਗੇ, ਬੇਬੇ ਸਾਡੇ ਕੋਲ ਆ ਜਾ ਕਰੂਗੀ।
ਹਾਂ ਬਸ ਠੀਕ ਹੈ।
ਠੀਕ ਆ ਭਾਬੀ।
ਠੀਕ ਹੈ, ਚਲ ਆ ਜਾ ਬਾਹਰ।
ਚਲੋ ਵਰਤ ਗਈ, ਆ ਜਾਓ।
ਚੱਲਿਆ ਪੁੱਤ।
ਤੇਰਾ ਹੀ ਘਰ ਆ ਉਹ, ਐਵੇਂ ਮਨ ਨਾ ਖਰਾਬ ਕਰ।
ਚੰਗਾ ਬੇਬੇ।
ਚੰਗਾ ਪੁੱਤ, ਰੋ ਨਾ, ਜੀ ਲਾ ਕੇ ਰਹੀਂ ਚੰਗਾ, ਤੇਰਾ ਹੀ ਘਰ ਹੈ ਪੁੱਤ, ਆਪਦੇ ਘਰ ਨੂੰ ਸਾਂਭੀ। ਲੈ, ਪਾਣੀ ਪੀ ਲੈ।
ਠੀਕ।
ਚੰਗਾ।
ਚੰਗਾ ਬੇਬੇ।
ਚੰਗਾ।
ਚੰਗਾ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਧਿਆਨ ਰੱਖਿਓ ਸਾਡੇ ਸੁੱਖ
ਚੰਗਾ ਜੀ।
ਚੰਗਾ ਪੁੱਤ,
ਦਾ ਵੀਰੇ।
ਮਹਾ ਟੈਨਸ਼ਨ ਨਾ ਲਓ ਤੂੰ ਕਿਸੇ ਵੀ ਗੱਲ ਦੀ, ਕੋਈ ਟੈਨਸ਼ਨ ਦੀ ਲੋੜ ਨਹੀਂ।
ਖੁਸ਼ ਰੱਖੀ ਮੇਰੀ ਧੀ ਨੂੰ। ਹਾਂ। ਠੀਕ।
ਠੀਕ ਹੈ।
ਚਲੋ ਬੇਬੇ।
ਆ ਜਾ ਬੇਬੇ।
ਚਲ। ਲੈ ਪੁੱਤ, ਹੁਣ ਆਪਣਾ ਕਾਰਜ ਸਿੱਧ ਹੋ ਗਿਆ ਦੇਖ।
ਹਾਂਜੀ ਬੇਬੇ।
ਸੁੱਖ ਦਾ ਆਪਾਂ ਸੁੱਖ ਤੋਰਤੀ ਤੇ ਨਿੰਮੋ ਆਉਣ ਵਾਲੀ ਸਕੂਲੋਂ, ਤੇ ਮੈਂ ਵੀ ਜਾਵਾਂ ਫਿਰ।
ਤਾਂ ਜਾਓਗੇ ਬੇਬੇ ਤੁਸੀਂ?
ਪੁੱਤ ਜਾਣਾ ਹੀ ਪਊਗਾ ਫਿਰ, ਉਹ ਇਕੱਲੀ ਹੈ।
ਨਿੰਮੋ ਨੂੰ ਇਹ ਲੈ ਆਣਗੇ ਸਕੂਲੋਂ ਇੱਧਰ, ਤੁਸੀਂ ਰਹਿ ਪਓ ਅੱਜ।
ਨਹੀਂ ਪੁੱਤ, ਜਾਣਾ ਪੈਣਾ।
ਦੇਖੀ ਬੇਬੇ, ਜੀ ਨਹੀਂ ਲੱਗਣਾ, ਘਰ ਸੁੰਨਾ ਜਾਊਗਾ, ਸੁੱਖ ਵੀ ਵਗ ਗਈ।
ਕੋਈ ਨਹੀਂ, ਉਹ ਤਾਂ ਚੰਗਾ ਹੋਵੇ, ਸ਼ੁਕਰ ਮਨਾਉਣੀ ਆ ਵਾਹਿਗੁਰੂ ਦਾ, ਘਰੇ ਬਾਗੀ ਆਪਦੇ।
ਉਹ ਤਾਂ ਹੈ ਬੇਬੇ।
ਤੇ ਮੈਂ ਕਦੇ ਅਸੀਂ ਦੋਨੇ ਆ ਜਾਂਗੇ ਦਾਦੀ ਪੋਤੀ ਇਕੱਠੀਆਂ, ਤੇ ਫੇਰ ਲਾ ਦੂੰਗੀ ਮੈਂ ਰਾਤ ਭਾਵੇਂ ਦੋ ਦਿਨ।
ਨਿੰਮੋ ਨੂੰ ਤਾਂ ਨੀ ਦੱਸਿਆ ਸੀਗਾ ਬੇਬੇ ਤੂੰ?
ਹੈਂ?
ਨਿੰਮੋ ਨੂੰ ਤਾਂ ਨੀ ਦੱਸਿਆ ਸੀਗਾ ਇਹ ਗੱਲ?
ਮੈਂ ਦੱਸਿਆ ਨੀ। ਨਹੀਂ ਪੁੱਤ, ਮੈਂ ਦੱਸਿਆ ਨਹੀਂ, ਦੱਸਦੇ ਨਹੀਂ ਹੁੰਦੇ ਬੱਚਿਆਂ ਨੂੰ।
ਹਾਂ, ਇਹ ਤਾਂ ਹੈਗਾ, ਅਸਰ ਪੈ ਜਾਂਦਾ ਜਵਾਕ ਤੇ ਚੱਲ।
ਹਾਂ, ਚਲ ਹੁਣ ਪਤਾ ਲੱਗ ਗਈ ਤਾਂ ਉਹ ਤਾਂ ਹੋਰ ਗੱਲ ਹੈ, ਪਹਿਲਾਂ ਨਹੀਂ ਦੱਸਦੇ ਹੁੰਦੇ।
ਚੱਲ ਵਧੀਆ ਬੇਬੇ ਨਹੀਂ ਦੱਸਿਆ।
ਹੋਰ ਪੁੱਤ, ਤੇ ਮੈਂ ਹੁਣ ਐਂ ਕਹਿੰਦੀ ਹਾਂ ਵੀ ਕਦੇ ਫੇਰ ਆਈ ਮੈਂ ਰਾਤ ਲਾ ਦੂੰਗੀ, ਸਾਡੇ ਮੁੰਡੇ ਆਉਂਗੀ।
ਠੀਕ ਹੈ।
ਤੇ ਹੁਣ ਮੈਨੂੰ ਤੂੰ ਛੱਡਿਆ ਕਿਤੇ।
ਹਾਂ, ਛੱਡਿਆ ਹੁਣ ਚੱਲ ਆ ਜਾਓ ਤੁਸੀਂ, ਕੋਈ ਨਾ।
ਹੋਰ ਹੈ ਪੁੱਤ?
ਚੱਲ ਛੱਡਿਓ ਬੇਬੇ।
ਹਾਂ।
ਆ ਜਾ ਬੇਬੇ।
ਚੱਲ।